ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਹੈ ਗੁਰੂ ਲਾਧੋ ਰੇ। ਇਹ ਉਸ ਟਾਈਮ ਦੀ ਗੱਲ ਹੈ ਜੀਰੋ ਜਦੋਂ ਜਦੋਂ ਸ੍ਰੀ ਗੁਰੂ ਹਰਗੋਬਿੰਦ ਜੀ ਤਿੰਨ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਗੱਦੀ ਦੀ ਜ਼ਿੰਮੇਵਾਰੀ ਆਪਣੇ ਪੋਤਰੇ ਹਰਰਾਏ ਜੀ ਨੂੰ ਸੌਂਪ ਦਿੱਤੀ ਅਤੇ ਗੁਰੂ ਤੇਗ ਬਹਾਦਰ ਜੀ ਨੂੰ ਕੀਰਤਪੁਰ ਤੋਂ ਬਕਾਲੇ ਜਾਣ ਦੀ ਆਗਿਆ ਦੇ ਦਿੱਤੀ। ਗੁਰੂ ਤੇਗ ਬਹਾਦਰ ਜੀ ਹੁਕਮ ਮੰਨ ਕੇ ਮਾਤਾ ਨਾਨਕੀ ਅਤੇ ਗੁਜਰੀ ਜੀ ਦੇ ਨਾਲ ਬਕਾਲੇ ਪਿੰਡ ਵੱਲ ਚੱਲ ਗਏ। ਬਕਾਲੇ ਉਹਨਾਂ ਦਾ ਨਾਨਕਾ ਪਿੰਡ ਸੀ। ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਿੱਖ ਸੰਗਤਾਂ ਨੂੰ ਬਚਨ ਕਰ ਗਏ ਕਿ ਗੁਰੂ ਗੁਰੂ ਬਾਬਾ ਬਕਾਲੇ, ਕਿ ਅਗਲਾ ਸਿੱਖਾਂ ਦੇ ਜਿਹੜੇ ਗੁਰੂ ਹਨ ਉਹ ਬਾਬਾ ਬਕਾਲੇ ਹਨ। ਜਦੋਂ ਸੋਢੀਆਂ ਨੂੰ ਗੁਰੂ ਹਰਕ੍ਰਿਸ਼ਨ ਦੇ ਇਹਨਾਂ ਬਚਨਾਂ ਬਾਰੇ ਪਤਾ ਲੱਗਿਆ ਤੇ ਉਹਨਾਂ ਨੇ ਬਹੁਤ ਸਾਰੇ ਸੋਢੀਆਂ ਨੇ ਗੁਰੂ ਬਣਨ ਦੀ ਆਪਣੀ ਇੱਛਾ ਪ੍ਰਗਟ ਕੀਤੀ ਤੇ ਉਹ ਉਸ ਇੱਛਾ ਨਾਲ ਬਕਾਲੇ ਪੁੱਜ ਗਏ। ਸਿੱਖਾਂ ਨੂੰ ਸਮਝ ਨਾ ਆਵੇ ਕਿ ਸੱਚਾ ਗੁਰੂ ਕਿਹੜਾ ਹੈ, ਕਿਉਂਕਿ ਬਹੁਤ ਸਾਰੇ ਸਿੱਖ ਪਹੁੰਚ ਗਏ ਉੱਥੇ ਬਾਬਾ ਬਕਾਲੇ ਗੁਰੂ ਬਣਨ ਦੇ ਉਹਦੇ 'ਚ। ਨੌ ਅਕਤੂਬਰ ਸੋਲਾਂ ਸੌ ਚੌਂਹਠ ਈਸਵੀ ਨੂੰ ਮੱਖਣ ਸ਼ਾਹ ਵਪਾਰੀ ਆਪਣਾ ਦਸਵੰਧ ਗੁਰੂ ਘਰ ਭੇਟਾ ਕਰਨ ਲਈ ਬਕਾਲੇ ਪੁੱਜਿਆ। ਉਹਨੇ ਗੁਰੂ ਘਰ ਭੇਟਾ ਕਰਨ ਲਈ ਬਕਾਲੇ ਆਪਣਾ ਦਸਵੰਧ ਕੱਢਿਆ ਤੇ ਉਹਨਾਂ ਨੇ ਸਾਰੇ ਗੁਰੂਆਂ ਨੂੰ ਦੇਖ ਕੇ ਸਮਝ ਨਾ ਆਵੇ ਕਿ ਇਹਨਾਂ ਵਿੱਚੋਂ ਸੱਚਾ ਗੁਰੂ ਕੌਣ ਹੈ ਤੇ ਬਾਕੀ ਝੂਠਾ ਹੀ ਗੁਰੂ ਕਿਹੜੇ ਹਨ। ਉਹਨਾਂ ਦਾ ਵਿਚਾਰ ਆਇਆ ਕਿ ਸੱਚਾ ਗੁਰੂ ਆਪਣਾ ਦਸਵੰਧ ਆਪ ਮੰਗ ਲਏਗਾ, ਮੈਂ ਹਰ ਅੱਗੇ ਗੁਰੂ ਅੱਗੇ ਇੱਕ ਇੱਕ ਰੱਖ ਕੇ ਮੱਥਾ ਟੇਕੂੰਗਾ, ਮੋਹਰ ਸੋਢੀ ਨੂੰ ਦੋ ਦੋ ਮੋਹਰਾਂ ਰੱਖ ਕੇ ਮੱਥਾ ਟੇਕੂੰਗਾ। ਜੇ ਕਿਸ ਦੇਖਾਂਗਾ ਜੇ ਕਿਸੇ ਗੁਰੂ ਨੇ ਆਪਣੇ ਵੱਲੋਂ ਖੁਦ ਵੱਲੋਂ ਦਸਵੰਧ ਮੰਗੀ, ਉਹੀ ਸਾਡਾ ਗੁਰੂ ਹੋਣਗੇ। ਤੇ ਜਿਵੇਂ ਉਹਨਾਂ ਨੇ ਸੋਚਿਆ ਉਹਨਾਂ ਨੇ ਉਵੇਂ ਕੀਤਾ। ਹਰ ਇੱਕ ਗੁਰੂ ਅੱਗੇ ਦੋ ਦੋ ਮੋਹਰਾਂ ਰੱਖ ਕੇ ਸੋਨੇ ਦੀਆਂ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ। ਤੇ ਜਿਹੜੇ ਝੂਠੇ ਗੁਰੂ ਸੀ ਉਹ ਦੋ ਦੋ ਮੋਹਰਾਂ ਲੈ ਕੇ ਬਹੁਤ ਖੁਸ਼ ਹੋਏ ਤੇ ਕਿਸੇ ਨੇ ਕੁਛ ਨਹੀਂ ਕਿਹਾ। ਲੇਕਿਨ ਜਦੋਂ ਉਹ ਗੁਰੂ ਤੇਗ ਬਹਾਦਰ ਜੀ ਕੋਲ ਪਹੁੰਚੇ, ਉਹਨਾਂ ਨੇ ਦੋ ਮੋਹਰਾਂ ਕੱਢ ਕੇ ਅੱਗੇ ਰੱਖੀਆਂ, ਤੇਗ ਬਹਾਦਰ ਜੀ ਨੂੰ ਮੱਥਾ ਟੇਕਿਆ ਤੇ ਦੋ ਮੋਹਰਾਂ ਦੇਖ ਕੇ ਤੇਗ ਬਹਾਦਰ ਜੀ ਨੇ ਉਹਨੂੰ ਕਿਹਾ ਕਿ ਇੱਥੇ ਦੋ ਮੋਹਰਾਂ ਨਹੀਂ, ਇੱਥੇ ਗੁਰੂ ਘਰ ਦਾ ਦਸਵੰਧ ਰੱਖਣਾ ਹੈ, ਕਿਉਂਕਿ ਤੂੰ ਕਿਹਾ ਸੀ ਕਿ ਮੈਂ ਗੁਰੂ ਘਰ ਜੀ ਦਾ ਦਸਵੰਧ ਕੱਢੂੰਗਾ। ਬਸ ਇਹ ਸੁਣਦੇ ਹੀ ਮੱਖਣ ਸ਼ਾਹ ਮੱਖਣ ਸ਼ਾਹ ਨੇ ਰੌਲਾ ਪਾਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਗੁਰੂ ਸਾਹਿਬ ਨੇ ਜੀ ਨੇ ਕਿਹਾ, ਜਦੋਂ ਤੇਰਾ ਜਹਾਜ਼ ਅੜਿਆ ਸੀ ਤੇ ਤੂੰ ਕਿਹਾ ਸੀ ਕਿ ਦਸਵੰਧ ਦਊਂਗਾ ਗੁਰੂ ਜੀ, ਤੇ ਮੈਂ ਆਪਣਾ ਮੋਢਾ ਲਾ ਕੇ ਗੁਰੂ ਜੀ ਕਹਿੰਦੇ ਤੇਰਾ ਜਹਾਜ਼ ਪਾਰ ਲਗਾਇਆ ਸੀ, ਤੇ ਹੁਣ ਤੂੰ ਆਪਣੇ ਬਚਨਾਂ ਤੋਂ ਮੁੱਕਰ ਰਿਹਾ। ਜੋ ਕਿਹਾ ਸੀ ਉਹੀ ਰੱਖ, ਦਸਵੰਧ ਕਿਹਾ ਸੀ ਤੇ ਦਸਵੰਧ ਹੀ ਇੱਥੇ ਰੱਖ।
ਬਸ ਇਹ ਗੱਲ ਸੁਣ ਕੇ, ਜ਼ਖਮਾਂ ਦਾ ਨਿਸ਼ਾਨ ਦੇਖ ਕੇ, ਦਸਵੰਧ ਗੁਰੂ ਜੀ ਅੱਗੇ ਭੇਟਾ ਕਰਕੇ ਤੇ ਛੱਤ ਦੇ ਉੱਪਰ ਚੜ੍ਹ ਕੇ ਜ਼ੋਰ ਜ਼ੋਰ ਨਾਲ ਚਿੱਲਾਉਣ ਲੱਗਿਆ। ਗੁਰੂ ਸਿੱਖ ਸੰਗਤ ਗੁਰੂ ਤੇਗ ਬਹਾਦਰ ਜੀ ਦੇ ਘਰ ਇਕੱਠੀ ਹੋ ਗਈ। ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਹ ਸੁਣ ਕੇ ਸਾਰੇ ਸਿੱਖ ਸੰਗਤ ਗੁਰੂ ਤੇਗ ਬਹਾਦਰ ਜੀ ਦੇ ਘਰ ਇਕੱਠੀ ਹੋ ਗਈ। ਗੁਰੂ ਤੇਗ ਬਹਾਦਰ ਜੀ ਦੇ ਸੱਚੇ ਗੁਣ ਹੋਣ ਦਾ ਪਤਾ ਲੱਗਾ, ਜਾ ਸੰਗਤ ਨੂੰ ਲੱਗ ਗਿਆ। ਬਾਕੀ ਭੇਖੀਆਂ ਗੁਰੂਆਂ ਨੂੰ ਸੱਚੇ ਗੁਰੂ ਦੇ ਪ੍ਰਗਟ ਹੋਣ ਬਾਰੇ ਸੁਣ ਕੇ ਬੜਾ ਦੁੱਖ ਲੱਗਿਆ। ਉਹਨਾਂ ਭੇਖੀਆਂ ਨੂੰ ਸਿੱਖਾਂ ਪਾਸੋਂ ਮਿਲਦੀ ਭੇਟਾ ਵੀ ਬੰਦ ਹੋ ਜਾਂਦੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।